ਆਪਾਂ ਗੱਲ ਅੱਜ ਕਰਨੀ ਹੈ ਇਕ ਓਅੰਕਾਰ ਦੀ, ਕਿਉਂਕਿ ਆਪਾਂ ਸ਼ੁਰੂ ਕਰਨਾ ਗੁਰਬਾਣੀ ਨੂੰ ਤੱਥਾਂ ਅਨੁਸਾਰ ਸਮਝਣ ਲਈ, ਕਿਉਂਕਿ ਪਹਿਲਾਂ ਪ੍ਰਚਲਿਤ ਜਿਹੜੇ ਆਪਾਂ ਅਰਥ ਸੁਣਦੇ ਹਾਂ, ਪਹਿਲਾਂ ਆਪਾਂ ਉਹ ਕਰਾਂਗੇ। ਅਗਲੀ ਵੀਡੀਓ 'ਚ ਆਪਾਂ ਜੋ ਅਸਲੀਅਤ ਹੈ, ਜਿੰਨੀ ਕੁ ਸਮਝ ਆਈ ਹੈ ਗੁਰਬਾਣੀ ਅਨੁਸਾਰ, ਉਹ ਕਰਾਂਗੇ। ਕਿਉਂਕਿ ਆਪਾਂ ਜਿਹੜੇ ਪ੍ਰਚਲਿਤ ਅਰਥ ਸੁਣਦੇ ਆ ਨਾ ਇਕ ਓਅੰਕਾਰ ਦੇ, ਉਹ ਹੈਗੇ ਆ ਰੱਬ ਇੱਕ ਹੈ, ਭਗਵਾਨ ਇੱਕ ਹੈ, ਗੋਡ ਇੱਕ ਹੈ, ਅੱਲਾ ਇੱਕ ਹੈ। ਫਿਰ ਉਹਦੇ ਬਾਰੇ ਇਹ ਅਰਥ ਨੇ, ਕਿਸੇ ਨੇ ਕਿਹਾ ਵੀ ਦੱਖਣ ਵਾਲੇ ਪਾਸੇ ਆ, ਕੋਈ ਕਹਿੰਦਾ ਪੱਛਮ ਵਾਲੇ ਆ, ਕੋਈ ਕਹਿੰਦਾ ਸੱਤਵੇਂ ਅਸਮਾਨ 'ਚ ਆ, ਕੋਈ ਕਹਿੰਦਾ ਕਿਤੇ ਆ। ਕਿਸੇ ਨੇ ਕਿਹਾ ਵੀ ਉਹ ਮੰਦਰ 'ਚ ਰਹਿੰਦਾ, ਕਿਸੇ ਨੇ ਕਿਹਾ ਮਸੀਤੇ ਰਹਿੰਦਾ, ਕਿਸੇ ਨੇ ਕਿਹਾ ਉਹ ਗੁਰਦੁਆਰੇ 'ਚ ਰਹਿੰਦਾ। ਅੱਜ ਤਾਂ ਅਸੀਂ ਵੀ ਉਹਦੇ ਵਿੱਚ ਸ਼ਾਮਲ ਹਾਂ। ਪਰ ਕੀ ਇਹ ਅਰਥ ਸਹੀ ਨੇ? ਕੀ ਗੁਰਬਾਣੀ ਅਨੁਸਾਰ ਜਿਹੜਾ ਇਕ ਓਅੰਕਾਰ ਬਾਬੇ ਨਾਨਕ ਨੇ ਸਾਨੂੰ ਇਹ ਸ਼ਬਦ ਦਿੱਤਾ, ਕੀ ਇਹ ਅਰਥ ਜਿੰਨੇ ਆਪਾਂ ਪ੍ਰਚਲਿਤ ਸੁਣਦੇ ਹਾਂ, ਕੰਧਾਂ ਤੇ ਵੀ ਲਿਖੇ ਮਿਲਦੇ ਨੇ, ਕੀ ਇਹ ਸਹੀ ਆ? ਆਪਾਂ ਇਹੀ ਅੱਜ ਤੱਕ ਜਿੰਨੇ ਸੁਣੇ ਨੇ, ਦੀਵਾਨਾਂ ਸੁਣੇ ਨੇ, ਹੋਰਾਂ ਚੀਜ਼ਾਂ ਤੋਂ ਸੁਣੇ ਨੇ, ਗੁਰਮਤਿ ਸਮਾਗਮਾਂ ਤੋਂ ਸੁਣੇ ਆ, ਪਰ ਇਹ ਅਰਥ ਇਹੀ ਸੁਣੇ ਆਪਾਂ ਵੀ ਰੱਬ ਇੱਕ ਆ ਭਾਈ, ਸਾਰੇ ਕਹਿੰਦੇ ਵੀ ਇੱਕ ਆ। ਫਿਰ ਸਵਾਲ ਖੜ੍ਹਾ ਸਾਡੇ ਦਿਮਾਗ ਵਿੱਚ ਹੋਣਾ ਚਾਹੀਦਾ ਵੀ ਜੇ ਰੱਬ ਇੱਕ ਹੈ, ਅੱਜ ਨੂੰ ਤਾਂ ਅਸੀਂ ਸਾਰੀ ਮਨੁੱਖਤਾ ਨੇ ਇੱਕ ਹੋਣਾ ਸੀ, ਤੇ ਇੱਥੇ ਤਾਂ ਅਸੀਂ ਸਿੱਖ ਵੀ ਇੱਕ ਨਹੀਂ ਅੱਜ। ਜੇ ਆਪਾਂ ਦੇਖਣਾ ਨਾ ਗਰਾਊਂਡ ਦੇ ਉੱਤੇ, ਇਹ ਪ੍ਰਚਲਿਤ ਅਰਥਾਂ ਦੀ ਗੱਲ ਕਰ ਰਹੇ ਹਾਂ ਆਪਾਂ, ਜਿਹੜੇ ਆਪਾਂ ਪਹਿਲਾਂ ਸੁਣੇ ਆ। ਕਿਉਂਕਿ ਜਿੰਨਾ ਚਿਰ ਆਪਾਂ ਪਹਿਲਾਂ ਚੱਲ ਰਹੀਆਂ ਗੱਲਾਂ ਨੂੰ ਨਹੀਂ ਦੇਖਾਂਗੇ ਤੇ ਫਿਰ ਉਦੋਂ ਬਾਅਦ ਬਾਣੀ ਦੀ ਅਸਲੀਅਤ ਨੂੰ ਨਹੀਂ ਦੇਖਾਂਗੇ, ਦੋਨਾਂ 'ਚ ਜਿਹੜਾ ਫਰਕ ਆਊਗਾ ਫੇਰ ਸਾਨੂੰ ਸਮਝ ਪੈਣੀ ਹੈ ਵੀ ਗੱਲ ਗੁਰਬਾਣੀ ਕੀ ਕਹਿੰਦੀ ਹੈ, ਅਸੀਂ ਕੀ ਕਹਿੰਦੇ ਹਾਂ। ਅਸੀਂ ਕਹਿੰਦੇ ਹਾਂ ਰੱਬ ਇੱਕ ਹੈ, ਖੁਦਾ ਇੱਕ ਹੈ, ਪਰ ਅਸੀਂ ਇੱਕ ਦੂਜੇ ਦੇ ਦੁਸ਼ਮਣ ਹਾਂ। ਫਿਰ ਅਸੀਂ ਦੂਸਰਿਆਂ ਨੂੰ ਕਿਉਂ ਬੁਰਾ ਭਲਾ ਬੋਲਦੇ ਹਾਂ, ਦੂਸਰਿਆਂ ਨੂੰ ਫਿਰ ਅਸੀਂ ਕਿਉਂ ਟਾਰਗੇਟ ਕਰਦੇ ਹਾਂ? ਇਹ ਪ੍ਰਚਲਿਤ ਅਰਥਾਂ ਨੂੰ ਜਿੰਨੇ ਸੁਣੇ, ਜੇ ਕਿਸੇ ਨੇ ਨਵੇਂ ਅਰਥ ਸੁਣੇ ਆ, ਉਹ ਤੁਸੀਂ ਕਮੈਂਟਾਂ 'ਚ ਵੀ ਦੱਸ ਸਕਦੇ ਹੋ। ਤੁਸੀਂ ਫੋਨ ਵੀ ਅਸੀਂ ਵਿੱਚ ਵੀਡੀਓ ਦੇ ਦੱਸਾਂਗੇ ਆਪਣਾ ਨੰਬਰ, ਕਨੈਕਟ ਵੀ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ, ਤਾਂ ਕਿ ਆਪਾਂ ਨੂੰ ਸਹੀ ਜਾਣਕਾਰੀ ਲੈਣ ਵਾਸਤੇ, ਆਪਾਂ ਸਮਝਣ ਵਾਸਤੇ ਦੇਖੋ ਇਹ ਗੱਲ ਕਰਨੀ ਹੈ ਵੀ ਗੁਰਬਾਣੀ ਦਾ ਜਿਹੜਾ ਅਸੀਂ ਅੱਜ ਤੱਕ ਸੁਣਿਆ, ਜਿੰਨੇ ਆਪਾਂ ਅਰਥ ਸੁਣੇ ਨੇ, ਸਮਝੇ ਨੇ, ਜਿਵੇਂ ਇਹਨੂੰ ਆਪਾਂ ਮੂਲ ਮੰਤਰ ਕਹਿ ਦਿੰਦੇ ਹਾਂ, ਪਰ ਗੁਰਬਾਣੀ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਵੀ ਇਹ ਮੂਲ ਮੰਤਰ ਆ।
ਫਿਰ ਇਹਦੇ ਵੀ ਇਫੈਕਟ ਨੇ, ਇਹਦਾ ਵੀ ਰੌਲਾ। ਕੋਈ ਗੁਰਪ੍ਰਸਾਦ ਤੱਕ ਕਹਿੰਦਾ, ਕੋਈ ਅੱਗੇ ਲੈ ਜਾਂਦਾ। ਜੁਗਾਦ ਜਿਹੜਾ ਸ਼ਲੋਕ ਆ ਉਹਨੂੰ ਵੀ ਵਿੱਚ ਪੜ੍ਹਦੇ ਨੇ, ਨਾਨਕ ਹੋਸੀ ਭੀ ਸੱਚ ਤੱਕ ਲੈ ਜਾਂਦੇ। ਹੁਣ ਇਹ ਪ੍ਰਚਲਿਤ ਗੱਲਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਨੁਸਾਰ ਆਪਾਂ ਗੁਰਬਾਣੀ ਨੂੰ ਸਮਝਣ ਦਾ ਯਤਨ ਕਰਨਾ। ਤਾਂ ਹੀ ਆਪਾਂ ਇਹ ਗੱਲ ਕੱਲ੍ਹ ਵੀਡੀਓ ਪਾਈ ਸੀ ਵੀ ਤੁਸੀਂ ਨਾਲ ਵੱਧ ਤੋਂ ਵੱਧ ਜੁੜਨਾ, ਹੋਰਾਂ ਨੂੰ ਵੀ ਸ਼ੇਅਰ ਕਰਨਾ, ਹੋਰਾਂ ਨੂੰ ਵੀ ਦੱਸਣਾ, ਤਾਂ ਕਿ ਜਿਹੜੀ ਗੱਲ ਬਾਬੇ ਦੀ ਹੈ ਨਾ, ਘਰ ਘਰ ਬਾਬਾ ਗਾਵੀਐ, ਬਾਬੇ ਨਾਨਕ ਦੀ ਜਿਹੜੀ ਵਿਚਾਰਧਾਰਾ ਹੈ, ਇਹਦੀ ਗੱਲ ਹੈ, ਉਪਦੇਸ਼ ਹੈ ਗੁਰੂ ਦਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਵਰਨਾ ਕੋ ਸਾਂਝਾ, ਇਹ ਅਸੀਂ ਸਾਰਿਆਂ ਦੇ ਘਰ ਤੱਕ ਪਹੁੰਚਾ ਸਕੀਏ। ਇਹ ਤੋਂ ਬਿਨਾਂ ਸਾਡਾ ਕਿਤੇ ਛੁਟਕਾਰਾ ਨਹੀਂ ਹੋਣਾ। ਸਮਾਜ ਚੰਗਾ ਬਣਾਉਣਾ, ਸਾਡੇ ਵਿੱਚ ਪਿਆਰ ਸਦਭਾਵਨਾ ਬਣਾਉਣੀ ਆ, ਤਾਂ ਗੁਰਬਾਣੀ ਨੂੰ ਸਹੀ ਅਰਥਾਂ ਵਿੱਚ ਸਮਝਣਾ ਪੈਣਾ। ਜਿਹੜੇ ਅਸੀਂ ਪ੍ਰਚਲਿਤ ਦੇਖਾ ਦੇਖੀ ਕਰਿਆ ਹੋਇਆ, ਉਹਨੇ ਸਾਡੇ ਵਿੱਚ ਤੁਸੀਂ ਦੇਖ ਲਓ ਅੱਜ ਸਿੱਖਾਂ ਦੀਆਂ ਕਈ ਕੈਟਾਗਰੀਆਂ ਬਣਾਤੀਆਂ। ਹਾਲਾਂਕਿ ਗੁਰਬਾਣੀ ਤਾਂ ਸਾਨੂੰ ਇੱਕ ਓੰਕਾਰ ਦੇਖੋ ਸਾਰੀਆਂ ਚੀਜ਼ਾਂ ਨੂੰ ਸਾਫ਼ ਕਰਦਾ। ਸਾਰਾ ਗੁਰੂ ਗ੍ਰੰਥ ਸਾਹਿਬ ਇੱਕ ਓੰਕਾਰ ਦੇ ਦੁਆਲੇ ਹੀ ਘੁੰਮਦਾ। ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਓੰਕਾਰ ਨੂੰ ਸਮਝਾਉਣ ਦਾ ਯਤਨ ਕੀਤਾ, ਉਹਦੇ ਲਈ ਉਹਨੂੰ ਕਿਵੇਂ ਤੁਸੀਂ ਜਾਣ ਸਕਦੇ, ਸਾਰੀ ਗੱਲ ਬੜੀ ਖੋਲ੍ਹ ਕੇ ਦਲੀਲਾਂ ਦੇ ਕੇ ਉਦਾਹਰਨਾਂ ਦੇ ਦੇ ਕੇ ਦੱਸਿਆ। ਉਹਨੂੰ ਆਪਾਂ ਕੱਲ੍ਹ ਨੂੰ ਸਮਝਣ ਦਾ ਹੋਰ ਯਤਨ ਕਰਾਂਗੇ ਵੀ ਇਹੀ ਇੱਕ ਓੰਕਾਰ ਦੇ ਅਰਥ ਇਹ ਨਹੀਂ ਹੈਗੇ ਵੀ ਜਿਹੜੇ ਅਸੀਂ ਪ੍ਰਚਲਿਤ ਆਮ ਸੁਣਦੇ ਹਾਂ ਵੀ ਠੀਕ ਆ, ਕਰ ਲਏ, ਕਰਾ ਲਏ, ਕਿਸੇ ਨੇ ਸਮਾਗਮ ਕਰਾ ਲਿਆ। ਕਿਉਂਕਿ ਆਪਾਂ ਜਦੋਂ ਸਮਾਗਮ 'ਤੇ ਹੁੰਦੇ ਹਾਂ ਉੱਥੇ ਕੋਈ ਕਿਸੇ ਨੂੰ ਸਵਾਲ ਨਹੀਂ ਕਰ ਸਕਦਾ, ਨਾ ਕਰਦੇ ਆ, ਨਾ ਲੋਕਾਂ ਦੇ ਵਿੱਚ ਇੰਨੀ ਜਾਗਰਤੀ ਆ ਵੀ ਕੋਈ ਸਵਾਲ ਉਹਨੂੰ ਪੁੱਛੇ। ਇਸੇ ਕਰਕੇ ਆਪਾਂ ਆਹ ਵੀਡੀਓ ਦਾ ਕੰਮ ਸ਼ੁਰੂ ਕੀਤਾ ਵੀ ਆਪਾਂ ਜਿੰਨੀ ਕੁ ਗੁਰੂ ਨੇ ਸੁਮੱਤ ਬਖਸ਼ੀ ਆ ਉਹਦੇ ਅਨੁਸਾਰ ਆਪਣਾ ਫਰਜ਼ ਆ। ਜੇ ਆਪਣੇ ਕੋਲ ਧਨ ਪੈਸਾ ਨਹੀਂ ਹੈ ਵੰਡਣ ਨੂੰ, ਤਾਂ ਜਿੰਨੀ ਕੁ ਗੁਰੂ ਨੇ ਮੱਤ ਸੋਝੀ ਬਖਸ਼ੀ ਇਹਨੂੰ ਆਪਾਂ ਹੋਰਾਂ ਨਾਲ ਵੀ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।